ਸਰਕਾਰ ਵੱਲੋਂ ਮੈਡੀਕਲ ਟ੍ਰੀਟਮੈਂਟ ਦਿੱਤੀ ਜਾ ਰਹੀ ਹੈ। ਪਹਿਲੇ ਦੱਸੋ, ਤੁਸੀਂ ਉਸ ਇਸ ਦੇ ਨਾਲ ਸਾਰੀ ਜੋ ਪ੍ਰਕਿਰਿਆ ਆਪਣੀ ਸਹਿਮਤੀ ਪ੍ਰਗਟਾਉਂਦੇ ਹੋ ਕਿ ਨਹੀਂ ਜੀ? ਸਹਿਮਤ ਹੋ ਤੁਸੀਂ?
ਨਹੀਂ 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 ਜੀ ਨਹੀਂ, ਉਹ ਤੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਆ। ਜੇ ਇਹ ਕਹਿੰਦੇ ਆ ਕਿ ਅਸੀਂ ਜੀ ਡਰਿਪ ਰਾਹੀਂ ਡੱਲੇਵਾਲ ਸਾਹਿਬ ਨੂੰ ਕਾਇਮ ਕਰ ਦਵਾਂਗੇ, ਤੇ ਬਾਈ ਇਹ ਇਹ ਤੋਂ ਵੱਡਾ ਝੂਠ ਕੋਈ ਨਹੀਂ ਹੋ ਸਕਦਾ। ਤੇ ਮੈਂ ਕਹਿੰਦਾ ਕਿ ਸਾਡੀ ਡਾਕਟਰੀ ਫੇਲ। ਜੇ ਇਹ ਕਹਿੰਦੇ ਆ ਨਾ ਅਸੀਂ ਆਪਣੇ ਹੱਥ ਖੜੇ ਕਰ ਦਾਂਗੇ, ਮੈਂ ਆਪਣੀ ਮੈਡੀਕਲ ਲਾਈਨ ਛੱਡ ਦੂੰਗਾ। ਜਿਹੜਾ ਡਾਕਟਰ ਆ, ਕੋਈ ਵੀ ਮੇਰੇ ਅੱਗੇ ਡਾਕਟਰ ਖੜਾ ਕਰ ਦੋ, ਭਾਵੇਂ ਇੰਡੀਆ ਚੋਂ ਖੜ ਦੋ, ਕੋਈ ਵੀ ਨਹੀਂ ਇਹ ਚੀਜ਼ ਨਾਲ ਅਗਰੀ ਕਰੂਗਾ ਜੋ ਸਰਕਾਰ ਕਰ ਰਹੀ ਆ। ਅਸੀਂ ਡਰਿਪ ਵਰਤਦੇ ਆ, ਪਰ ਸਾਇੰਸ, ਮੈਡੀਕਲ ਸਾਇੰਸ ਕਹਿੰਦੀ ਆ ਡਰਿਪ ਜੇ ਤੁਸੀਂ ਦੋ ਦਿਨਾਂ ਤੋਂ ਵੱਧ ਕਿਸੇ ਨੂੰ ਲਾਉਂਦੇ ਹੋ ਤੇ ਉਹਦਾ ਫਾਇਦਾ ਨਹੀਂ, ਉਹਦਾ ਖਤਰਾ ਬਣ ਜਾਂਦਾ। ਔਰ ਹੋਰ ਐਸੀਆਂ ਐਸੀਆਂ ਬਿਮਾਰੀਆਂ ਹੋ ਸਕਦੀਆਂ ਜਿੰਨਾ ਬੰਦਾ ਉਸੇ ਵੇਲੇ ਹੀ ਉਹਦੀ ਮੌਤ ਹੋ ਸਕਦੀ ਆ। ਮਤਲਬ ਕਿ ਅਨਸ਼ਨ ਤੋਂ ਵੀ ਖਤਰਨਾਕ ਆ। ਇੱਕ ਵਾਰੀ ਤੁਸੀਂ ਉਹਦੇ ਅੰਦਰ ਖੰਡ ਪਹੁੰਚਾ ਦਿੰਦੇ ਹੋ, ਪਰ ਖੰਡ ਦੇ ਬਦਲੇ ਤੁਸੀਂ ਉਹਦਾ ਜਿਹੜਾ ਸਰੀਰ ਆ ਹੋਰ ਤੋੜਨਾ, ਛੇਤੀ ਤੋੜਨਾ ਸ਼ੁਰੂ ਕਰ ਦਿੰਦੇ ਹੋ। ਇਹਨਾਂ ਨੇ ਲੋਕ ਇਹਨਾਂ ਨੇ ਕਿਸਾਨਾਂ ਦੇ ਨਾਲ ਫਰੇਬ ਕਰਨਾ ਸੀ, ਝੂਠ ਬੋਲਣਾ ਸੀ, ਝੂਠ ਬੋਲ ਕੇ ਉਹਨਾਂ ਦਾ ਅਨਸ਼ਨ ਤੋੜਨਾ ਸੀ, ਜੋ ਉਹਨਾਂ ਨੇ ਕਰਤਾ। ਤੇ ਲੋਕਾਂ ਦੇ ਵਿੱਚ ਕਿਸਾਨਾਂ ਦੇ ਪ੍ਰਤੀ ਫੇਰ ਇੱਕ ਜਿਹੜੀ ਸ਼ੱਕ ਦੀ ਨਜ਼ਰ ਜਿਹੜੀ ਆ, ਬਈ ਕਿਸਾਨ ਆ। ਔਰ ਮੈਂ ਹੁਣ ਮੈਂ ਕਿਹੜੇ ਮੂੰਹ ਨਾਲ ਲੋਕ ਮੈਂ ਅਸੀਂ ਸਾਨੂੰ ਹੁਣ ਬਹੁਤ ਮਿਹਨਤ ਕਰਨੀ ਪੈਣੀ ਫੇਰ ਕਿਸਾਨੀ ਨੂੰ ਉਸ ਲੈਵਲ ਤੇ ਖੜੇ ਕਰਨਾ। ਪਰ ਵੱਡੀ ਗੱਲ ਹੈ, ਸਭ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੂੰ ਉਹ ਜਿਹੜਾ ਸਰਕਾਰੀ ਕਹ ਲਓ ਇੱਕ ਨੈਕਸਸ ਉਹਨਾਂ ਦੇ ਆਲੇ ਦੁਆਲੇ ਫੇਰ ਵਿਛ ਗਿਆ ਵਾ, ਉਹਦੇ ਵਿੱਚੋਂ ਕੱਢਣ ਦੀ, ਉਹ ਜਿਹੜੀ ਜਿਹੜਾ ਜਿਹੜਾ ਉਹਨਾਂ ਦੇ ਨਾਲ ਕੁਝ ਕੀ ਪਤਾ ਕੀ ਕਰਨ ਨੂੰ ਫਿਰਦੇ ਸਰਕਾਰੀ ਹਨਾ ਸਰਕਾਰ।
ਤੇ ਤੁਹਾਡੀ ਟੀਮ ਜਿਹੜੀ ਪੰਜਾਹ ਮੈਂਬਰੀ ਟੀਮ ਸੀ, ਉਹ ਕੀ ਕਰਦੀ ਹੈ ਹੁਣ ਜੀ?
ਹੁਣ ਗੱਲ ਉਹੀ ਹੈ ਨਾ ਕਿ ਅਸੀਂ ਕੀ ਕਰਦੇ ਸਾਂ, ਸਾਨੂੰ ਉਸ ਡਿਸੀਜਨ ਦੇ ਵਿੱਚ ਅਸੀਂ ਸਾਡਾ ਨਹੀਂ ਕੋਈ ਲੈਣ ਦੇਣ। ਸੋ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਕੀ ਦੇਖ ਰੇਖ ਅਸੀਂ ਹੁਣ ਨਹੀਂ ਕਰ ਰਹੇ। ਜਾਂ ਦਿਨ ਰਾਤ ਇੱਕ ਕਰਕੇ ਮੁੰਡਿਆਂ ਨੇ ਰਾਤ ਸੁੱਤੇ ਨਹੀਂ, ਪੰਜਾਹ ਦਿਨ ਤੋਂ ਵੱਧ ਆਪਣਾ ਮਤਲਬ ਕਿ ਕੰਮ ਛੱਡ ਕੇ, ਮੈਨੂੰ ਵੀ ਪਤਾ ਕਿੰਨੀਆਂ ਰਾਤਾਂ ਮੈਂ ਨਹੀਂ ਸੁੱਤਾ। ਸੋ ਇਹ ਸਵਾਲ ਕਰਨ ਵਾਲੇ
ਤੁਹਾਡੇ ਹਿਸਾਬ ਨਾਲ ਮੈਡੀਕਲ ਮੈਡੀਕਲ ਸਾਇੰਸ ਦੇ ਅਕੋਰਡਿੰਗ ਵੱਧ ਤੋਂ ਵੱਧ ਕਿੰਨੇ ਦਿਨ ਜੀ ਸਕਦੇ ਆ?
ਕਿ ਜੋ ਕੁਝ ਹੋਇਆ ਇਹ ਮੈਡੀਕਲ ਸਾਇੰਸ ਦੇ ਉਲਟ ਆ। ਮੈਂ ਜਿੱਦਾਂ ਦੱਸਿਆ ਦੋ ਦਿਨ ਵੱਧ ਤੋਂ ਵੱਧ ਕਿ ਬਾਈ ਤੁਸੀਂ ਇਹ ਤੋਂ ਚੰਗਾ ਰੋਟੀ ਖਾ ਲਓ, ਕਿਉਂਕਿ ਉਹ ਜਿਹੜਾ ਕੁਝ ਕਰ ਰਹੇ ਹੋ ਤੁਹਾਨੂੰ ਮਾਰਨ ਦਾ ਹੀ। ਜਿਹੜੇ ਡੱਲੇਵਾਲ ਸਾਹਿਬ ਆ ਉਹਨਾਂ ਨਾਲ ਗੇਮ ਖਿਡਾ ਕੇ ਵਿਚਾਰਿਆਂ ਨੂੰ ਤੁਸੀਂ ਇੱਕ ਮਤਲਬ ਕਿ ਕਿੰਨਾ ਜ਼ਿਆਦਾ ਉਹਨਾਂ ਨਾਲ ਧੋਖਾ ਹੋ ਸਕਦਾ। ਅਗਲੇ ਕੁਝ ਦਿਨਾਂ 'ਚ ਉਹਨਾਂ ਨੂੰ ਆਹ ਆਹ ਟਿਊਬ ਤੇ ਲਾਤਾ ਤੇ ਫਿਰ ਤੇ ਉਹਨਾਂ ਨੇ ਕਹਿਣਾ ਕਿ ਹਾਂ ਹੁਣ ਤੁਸੀਂ ਖਤਰੇ ਚੋਂ ਬਾਹਰ ਹੋ। ਆਹ ਜਿਹੜੀ ਜਿਹੜੀ ਮੀਟਿੰਗ ਚੌਦਾਂ ਦੀ ਜੀ, ਫਿਰ ਵੀਹ ਦੀ ਕਰਾਂਗੇ ਜੀ, ਫਿਰ ਤੀਹ ਤੇ ਕਰਾਂਗੇ ਜੀ, ਫਿਰ ਦੋ ਮਹੀਨਿਆਂ ਬਾਅਦ ਕਰਾਂਗੇ ਜੀ, ਹਾਂ ਐਮਐਸਪੀ ਦਿੰਦੇ ਆ ਜੀ।
ਡੱਲੇਵਾਲ ਸਾਹਿਬ ਇਸ ਉਸ ਧੋਖੇ ਦਾ ਕਿਵੇਂ ਸ਼ਿਕਾਰ ਹੋ ਗਏ ਜੀ?
ਉਹ ਸਾਡੀ ਟੀਮ ਨੂੰ ਕੱਲ ਮੁੰਡੇ ਗਏ, ਉਹਨਾਂ ਨੂੰ ਦੱਸਿਆ ਕਿ ਆਹ ਡੱਲੇਵਾਲ ਸਾਹਿਬ ਆਹ ਕੁਝ ਹੋ ਗਿਆ ਤੁਹਾਨੂੰ। ਉਹ ਕਹਿੰਦੇ ਅੱਛਾ ਸਾ ਮੇਰੇ ਨਾਲ ਇਹ ਕੁਝ ਹੁੰਦਿਆ, ਮੇਰਾ ਡਰਿਪ ਲਾ ਦਿਓ। ਤੇ ਫਿਰ ਅਸੀਂ ਕਿਹਾ ਹੁਣ ਏਦਾਂ ਨਹੀਂ, ਅਸੀਂ ਨਹੀਂ ਲਾ ਸਕਦੇ ਇਹਦੀ।
ਤੇ ਫਿਰ ਤੁਹਾਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਨਾਲ ਦੋ ਦੋ ਧੋਖੇ, ਕਿਸਾਨਾਂ ਨਾਲ ਦੋ ਦੋ ਧੋਖੇ ਹੋਏ ਆ। ਪਹਿਲੇ ਉਹਨਾਂ ਨੂੰ ਧੋਖੇ ਵਿੱਚ ਰੱਖ ਕੇ ਡਰਿਪ ਦਿੱਤਾ ਗਿਆ ਤੇ ਫਿਰ ਇੱਕ ਡੇਟ ਵੀ ਬਹੁਤ ਲੰਬੀ ਰੱਖੀ ਗਈ ਹੈ।
ਸ਼ਾਇਦ ਇਹ ਕਹਿੰਦੇ ਆ ਕਿ ਜਾਂ ਇਹ ਚਾਹੁੰਦੇ ਆ ਕਿ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਵੇ, ਤੇ ਜੇ ਕੁਝ ਹੋ ਗਿਆ ਤੇ ਫਿਰ ਕਹਿ ਦੇਣਗੇ ਜੀ ਹਾਰਟ ਅਟੈਕ ਹੋ ਗਿਆ ਸੀ ਜੀ, ਆਹ ਹੋ ਗਿਆ ਸੀ ਜੀ। ਤੇ ਉਹਨਾਂ ਨੇ ਚਿੱਠੀ 'ਚ ਵੀ ਲਿਖਿਆ ਕਿ ਡੱਲੇਵਾਲ ਸਾਹਿਬ ਉੱਥੇ ਮੌਜੂਦ ਹੋਣੇ ਚਾਹੀਦੇ ਆ, ਤੇ ਉਹ ਜਿਹੜੀ ਮੀਟਿੰਗ ਆ ਉਹ ਆਪਣੇ ਆਪ ਹੀ ਰੱਦ ਹੋ ਜਾਣੀ ਆ।
ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਕਿਸਾਨ ਆਗੂ ਭਾਈ ਜਗਜੀਤ ਸਿੰਘ ਡੱਲੇਵਾਲ ਪਿਛਲੇ ਕਾਫੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੈ। ਉਹਨਾਂ ਦੇ ਜੋ ਪਰਸਨਲ ਡਾਕਟਰ ਨੇ ਅਮਰੀਕਾ ਵਿੱਚ ਰਹਿ ਕੇ ਵੀ ਉਹਨਾਂ ਦੀ ਟੇਕ ਕੇਅਰ, ਪਲ ਪਲ ਦੀ ਜਿਹੜੀ ਖਬਰ ਉਹਨਾਂ ਦੀ ਸਿਹਤ ਬਾਰੇ ਰੱਖ ਰਹੇ ਨੇ, ਉਹ ਨੇ ਡਾਕਟਰ ਸਵੈਮਾਨ ਸਿੰਘ ਜੀ। ਅੱਜ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੀ ਜੋ ਸਿਹਤ ਹੈ ਉਹ ਕਿਵੇਂ ਹੈ, ਪਿਛਲੇ ਦਿਨੀ ਜੋ ਇੱਕ ਹਲਚਲ ਵੀ ਹੋਈ ਹੈ, ਜੋ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਦੇਣ ਸੰਬੰਧੀ ਕੁਝ ਗੱਲਬਾਤ ਚੱਲਦੀ ਪਈ ਹੈ, ਉਸ ਸੰਬੰਧੀ ਵੀ ਆਪਾਂ ਜਾਣਕਾਰੀ ਲਵਾਂਗੇ ਵੀ ਅਸਲ ਮਸਲਾ ਹੈ ਕੀ ਹੈ ਜੀ। ਪਹਿਲੇ ਕਰੀਏ ਸਵਾਗਤ ਡਾਕਟਰ ਸਾਹਿਬ ਜੀ, ਪੰਜਾਬੀ ਲੋਕ 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕੀ ਹਾਲ ਚਾਲ ਹੈ ਡਾਕਟਰ ਸਾਹਿਬ?
ਬਹੁਤ ਵਧੀਆ, ਚੜ੍ਹਦੀ ਕਲਾ।
ਜੀ ਡਾਕਟਰ ਸਾਹਿਬ, ਜਿਹੜਾ ਪਿਛਲੇ ਦਿਨੀ ਇੱਕ ਹਲਚਲ ਹੋਈ ਹੈ ਭਾਈ ਜਗਜੀਤ ਸਿੰਘ ਡੱਲੇਵਾਲ ਦੀ ਜੋ ਮੈਡੀਕਲ ਟ੍ਰੀਟਮੈਂਟ ਦੇਣ ਸੰਬੰਧੀ ਵੀ ਉਹਨਾਂ ਨੂੰ ਸਰਕਾਰ ਵੱਲੋਂ ਮੈਡੀਕਲ ਟ੍ਰੀਟਮੈਂਟ ਦਿੱਤੀ ਜਾ ਰਹੀ ਹੈ, ਪਹਿਲੇ ਦੱਸੋ ਤੁਸੀਂ ਉਸ ਇਸ ਦੇ ਨਾਲ ਸਾਰੀ ਜੋ ਪ੍ਰਕਿਰਿਆ ਆਪਣੀ ਸਹਿਮਤੀ ਪ੍ਰਗਟਾਉਂਦੇ ਹੋ ਕਿ ਨਹੀਂ ਜੀ? ਸਹਿਮਤ ਹੋ ਤੁਸੀਂ?
ਨਹੀਂ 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 ਜੀ ਨਹੀਂ, ਉਹ ਤੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਆ। ਉਹ ਤੇ ਸ਼ਰੇਆਮ ਉਹਨਾਂ ਨੂੰ ਉਹਨਾਂ ਦੀ ਜਾਨ ਦਾ ਇੱਕ ਖਤਰਾ ਬਣਿਆ ਪਿਆ ਜੋ ਕੁਝ ਸਰਕਾਰ ਨੇ ਕੀਤਾ। ਮੈਂ ਤੇ ਇਹਦੇ ਨਾਲ ਕਿੱਦਾਂ ਕੋਈ ਵੀ ਬੰਦਾ ਜਿਹੜਾ ਡਾਕਟਰ ਆ, ਕੋਈ ਵੀ ਮੇਰੇ ਅੱਗੇ ਡਾਕਟਰ ਖੜਾ ਕਰ ਦੋ, ਭਾਵੇਂ ਇੰਡੀਆ ਚੋਂ ਖੜ ਦੋ, ਕੋਈ ਵੀ ਨਹੀਂ ਇਹ ਚੀਜ਼ ਨਾਲ ਅਗਰੀ ਕਰੂਗਾ ਜੋ ਸਰਕਾਰ ਕਰ ਰਹੀ ਆ ਕਿ ਤੁਸੀਂ ਨੂੰ ਤੁਸੀਂ ਕਿਸੇ ਨੂੰ ਡਰਿਪ ਦੇ ਉੱਤੇ ਲਾ ਕੇ ਤੇ ਕਹੋਗੇ ਕਿ ਅਸੀਂ ਤੁਹਾਨੂੰ, ਉਹ ਵੀ ਉਹ ਬੰਦਾ ਜਿਹੜਾ ਪੰਜਾਹ ਦਿਨ ਤੋਂ ਵੱਧ ਜਿਹਨੇ ਅਨਸ਼ਨ ਕੀਤਾ ਹੋਵੇ, ਕਿ ਤੈਨੂੰ ਅਸੀਂ ਹੋਰ ਚੌਵੀ ਦਿਨ ਜ਼ਿੰਦਾ ਰੱਖ ਸਕਦੇ ਹਾਂ। ਮਤਲਬ ਕਿ ਇਹ ਤੋਂ ਵੱਡਾ ਝੂਠ, ਫਰੇਬ, ਔਰ ਕੱਲਾ ਇਹ ਡੱਲੇਵਾਲ ਜਾਂ ਡੱਲੇਵਾਲ ਜੀ ਨਾਲ ਨਹੀਂ, ਇਹ ਤੁਸੀਂ ਸਾਰੀ ਕਿਸਾਨੀ ਦੇ ਨਾਲ, ਮੈਂ ਕਹਿੰਦਾ ਸਾਰੇ ਹਰ ਇੱਕ ਪੰਜਾਬੀ, ਹਰ ਇੱਕ ਹਰ ਇੱਕ ਦੇਸ਼ ਦੇਸ਼ ਜਿਹੜਾ ਜਿਹੜਾ ਇੰਡੀਆ ਦਾ ਰਹਿਣ ਵਾਲਾ ਵਾ, ਕਿ ਤੁਹਾਡੀ ਸਰਕਾਰ ਕਿਸੇ ਨਾਲ ਏਡਾ ਵੱਡਾ ਝੂਠ ਬੋਲੇ, ਤੇ ਮੈਂ ਕਹਿੰਦਾ ਹਰ ਇੱਕ ਦੇ ਨਾਲ ਇਹ ਧੋਖਾ ਹੋਇਆ, ਬਹੁਤ ਵੱਡਾ ਧੋਖਾ ਹੋਇਆ।
ਤੁਸੀਂ ਜੇ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਧੋਖਾ ਹੋ ਰਿਹਾ, ਫਿਰ ਲੋਕੀ ਇਹ ਸਵਾਲ ਕਰਦੇ ਆ ਭਾਈ ਸੂਰਤ ਸਿੰਘ ਜੀ ਬਹੁਤ ਲੰਮਾ ਸਮਾਂ ਜਿੰਦੇ ਰਹੇ, ਉਹਨਾਂ ਦੇ ਤੇ ਇਸ ਦੇ ਵਿੱਚ ਕੀ ਫਰਕ ਹੋਏਗਾ?
ਇਹ ਫਰਕ ਵੇਖੋ ਬਹੁਤ ਹੀ ਵੱਡਾ ਵਾ ਔਰ ਲੋਕਾਂ ਨੂੰ ਇਹ ਸਮਝਣਾ ਚਾਹੀਦਾ। ਭਾਈ ਸੂਰਤ ਸਿੰਘ ਦੇ ਜਾਂ ਜਿਵੇਂ ਉਹ ਜਿਹੜੀ ਆਪਣੀ ਆਇਰਨ ਸ਼ਰਮੀਲਾ ਜਿਹੜੇ ਹਨਾ, ਉਹਨਾਂ ਨੂੰ ਉਹ ਵੀ ਪਤਾ ਨਹੀਂ ਚੌਦਾਂ ਸਾਲ ਜ਼ਿੰਦੇ ਰਹੇ, ਉਹਨਾਂ ਨੂੰ ਫੂਡ ਦਿੱਤਾ ਜਾਂਦਾ ਸੀ ਜਿਹਨੂੰ ਅਸੀਂ ਟੀਪੀਐਨ ਕਹਿੰਦੇ ਆ, ਟੋਟਲ ਪੈਰੈਂਟਰਲ ਨਿਊਟ੍ਰੀਸ਼ਨ, ਨੱਕ ਦੇ ਰਾਹੀਂ ਦਿੱਤੀ ਜਾਂਦੀ ਸੀ, ਵਿੱਚ ਟਿਊਬ ਪਾ ਕੇ ਪੇਟ ਵਿੱਚ।
ਜੀ
ਬੇਸਿਕਲੀ ਜੋ ਆਪਾਂ ਰੋਟੀ ਖਾਂਦੇ ਆ, ਰਾਤ ਨੂੰ ਖਾਂਦੇ ਆ, ਸਵੇਰੇ ਖਾਂਦੇ ਆ, ਉਹ ਚੀਜ਼ ਨੂੰ ਕਹ ਲਓ ਇੱਕ ਮਿਕਸਰ ਦੇ ਵਿੱਚ ਮਿਕਸ ਕਰਕੇ, ਜਿਹਦੇ ਨਾਲ ਉਹਨਾਂ ਦੇ essential amino acid, essential fatty acids, lipids, proteins, minerals, vitamin ਸਾਰੇ ਸਰੀਰ ਦੇ ਵਿੱਚ ਜਾਂਦੇ ਸੀ। ਇਸ ਲਈ ਉਹ ਅੱਠ ਸਾਲ ਜ਼ਿੰਦਾ ਰਹੇ। ਉਹਦੇ ਵੀ ਬਹੁਤ ਰਿਸਕ ਹੁੰਦੇ ਆ, ਉਹ ਮੈਂ ਉਹ ਇੱਥੇ ਲੋੜ ਨਹੀਂ, ਕਿਉਂਕਿ ਇੱਥੇ ਸਰਕਾਰ ਦੇ ਸਰਕਾਰ ਨੇ ਜਿਹੜੀ ਗੱਲ ਕੀਤੀ ਆ, ਜਿਹੜੀ ਚੀਜ਼ ਦੇ ਕਰਕੇ ਉਹਨਾਂ ਦਾ ਅਨਸ਼ਨ ਤੋੜਿਆ ਸੀ ਕਿ ਅਸੀਂ ਤੁਹਾਨੂੰ ਡ੍ਰਿਪ ਲਾਵਾਂਗੇ, ਡੈਕਸਟ੍ਰੋਸ, ਜਿਹਨੂੰ ਅਸੀਂ ਡ੍ਰਿਪ ਨੂੰ ਬੇਸਿਕਲੀ ਡੈਕਸਟ੍ਰੋਸ ਦਸ ਜਿਹਦੀ ਗੱਲ ਕਰਦੇ ਆ, ਇੱਕ ਪਾਣੀ ਦੇ ਵਿੱਚ ਖੰਡ ਮਿਕਸ ਕਰਕੇ ਤੁਹਾਨੂੰ ਦਵਾਂਗੇ ਔਰ ਫੇਰ ਗੱਲ ਕੀਤੀ ਜੀ ਤੁਹਾਨੂੰ ਕਾਇਮ ਕਰ ਦਵਾਂਗੇ ਔਰ ਜਾਂ ਕਿ ਤੁਹਾਨੂੰ ਦਵਾਈਆਂ ਦਵਾਂਗੇ।
ਜੀ ਜੀ
ਪਹਿਲੀ ਗੱਲ ਕਰਦਾ, ਦਵਾਈਆਂ ਨਾਲ ਬੰਦਾ ਤੁਸੀਂ ਜ਼ਿੰਦਾ ਨਹੀਂ ਰੱਖ ਸਕਦੇ, ਦਵਾਈਆਂ ਦੇ ਨਾਲ ਤੁਸੀਂ ਇੱਕ ਬਿਮਾਰੀ ਨੂੰ ਦੂਰ ਕਰ ਸਕਦੇ ਜੇ ਕੋਈ ਬਿਮਾਰੀ ਹੋਵੇ। ਔਰ ਜਿਹੜੀ ਡੀ ਟੈਨ ਦੀ ਗੱਲ ਕੀਤੀ ਜਾਂਦੀ ਆ, ਅਸੀਂ ਡੀ ਟੈਨ ਵਰਤਦੇ ਹਾਂ, ਜਿੱਦਾਂ ਡ੍ਰਿਪ ਦੀ ਗੱਲ ਕਰਤੀ ਆ, ਅਸੀਂ ਡ੍ਰਿਪ ਵਰਤਦੇ ਹਾਂ, ਪਰ ਸਾਇੰਸ, ਮੈਡੀਕਲ ਸਾਇੰਸ ਕਹਿੰਦੀ ਆ ਡ੍ਰਿਪ ਜੇ ਤੁਸੀਂ ਦੋ ਦਿਨਾਂ ਤੋਂ ਵੱਧ ਕਿਸੇ ਨੂੰ ਲਾਉਂਦੇ ਹੋ ਤੇ ਉਹਦਾ ਫਾਇਦਾ ਨਹੀਂ, ਉਹਦਾ ਖਤਰਾ ਬਣ ਜਾਂਦਾ, ਕਿਉਂਕਿ ਡ੍ਰਿਪ ਲਾਉਣ ਦੇ ਨਾਲ ਜਿਹੜੇ ਅੰਦਰ ਦੇ ਜਿਹੜੇ ਤੁਹਾਡੇ ਇਲੈਕਟ੍ਰੋਲਾਈਟ ਇੰਬੈਲੈਂਸ ਹੋ ਜਾਂਦਾ, ਜਿਹਦੇ ਕਰਕੇ ਕਾਰਡੀਅਕ ਅਰੈਸਟ ਹੋ ਸਕਦੀ ਆ, ਇਲੈਕਟ੍ਰੋਲਾਈਟ ਇੰਬੈਲੈਂਸ ਹੋ ਜਾਂਦਾ ਜਿਹਦੇ ਕਰਕੇ ਨਿਊਰੋਲੋਜੀਕਲ ਡੈਫਿਸਿਟਸ ਆ ਸਕਦੇ, ਸੀਜ਼ਰਸ ਹੋ ਸਕਦੀਆਂ ਔਰ ਹੋਰ ਐਸੀਆਂ ਐਸੀਆਂ ਬਿਮਾਰੀਆਂ ਹੋ ਸਕਦੀਆਂ ਜਿੰਨਾ ਬੰਦਾ ਉਸੇ ਵੇਲੇ ਉਹਦੀ ਮੌਤ ਹੋ ਸਕਦੀ ਆ। ਮਤਲਬ ਕਿ ਅਨਸ਼ਨ ਤੋਂ ਵੀ ਖਤਰਨਾਕ ਆ ਜੇ ਤੁਸੀਂ ਕਿਸੇ ਨੂੰ ਡ੍ਰਿਪ ਤੇ ਸ਼ੁਰੂ ਕਰਦੇ। ਹਾਂ, ਇੱਕ ਵਾਰੀ ਤੁਸੀਂ ਉਹਦੇ ਅੰਦਰ ਖੰਡ ਪਹੁੰਚਾ ਦਿੰਦੇ ਹੋ, ਪਰ ਖੰਡ ਦੇ ਬਦਲੇ ਤੁਸੀਂ ਉਹਦਾ ਜਿਹੜਾ ਸਰੀਰ ਆ ਹੋਰ ਤੋੜਨਾ, ਛੇਤੀ ਤੋੜਨਾ ਸ਼ੁਰੂ ਕਰ ਦਿੰਦੇ ਹੋ। ਸੋ ਮੈਨੂੰ ਨਹੀਂ ਪਤਾ ਕਿਸ ਆਧਾਰ ਤੇ ਉਹ ਗੱਲ ਕਰ ਰਿਹਾ ਕਿ ਜੀ ਚੌਦਾਂ ਤਰੀਕ ਨੂੰ ਹੋਰ ਕਾਇਮ ਹੋ ਜਾਣਗੇ। ਹਾਂ, ਜੇ ਉਹਨਾਂ ਨੂੰ ਟੀਪੀਐਨ ਦਿੱਤੀ ਜਾਂਦੀ ਆ, ਟੀਪੀਐਨ ਜਿਹੜੀ ਦਿੱਤੀ ਜਾਂਦੀ ਆ, ਜਿਹਦੀ ਅਜੇ ਤੱਕ ਗੱਲ ਨਹੀਂ ਹੋਈ, ਕਿ ਜੇ ਸਰਕਾਰ ਉਹ ਦਿੰਦੀ ਆ ਫਿਰ ਉਹ ਡੱਲੇਵਾਲ ਸਾਹਿਬ ਨਾਲ ਝੂਠ ਬੋਲਿਆ ਜਾਊ, ਇਹਦਾ ਮਤਲਬ ਝੂਠ ਬੋਲਿਆ ਜਾਊਗਾ, ਕਿਉਂਕਿ ਉਹਨਾਂ ਨੂੰ ਤੁਸੀਂ ਕਿਹਾ ਕਿ ਅਸੀਂ ਡ੍ਰਿਪ ਤੇ ਤੁਹਾਨੂੰ ਕਾਇਮ ਕਰਨਾ, ਪਰ ਹੁਣ ਤੁਸੀਂ ਉਹਨਾਂ ਨੂੰ ਰੋਟੀ ਦਿਓਗੇ ਤੇ ਫਿਰ ਉਹ ਗੱਲ ਗੱਲ ਫਿਰ ਉਹ ਗੱਲ ਕਿੱਥੇ ਰਹੀ ਜਿਹੜੀ ਗੱਲ, ਮਤਲਬ ਕਿ ਐਟ the and ਤੇ ਮੈਂ ਤੁਹਾਨੂੰ ਇਹ ਦੱਸ ਰਿਹਾ, ਇਹਨਾਂ ਨੇ ਲੋਕ ਇਹਨਾਂ ਨੇ ਕਿਸਾਨਾਂ ਦੇ ਨਾਲ ਫਰੇਬ ਕਰਨਾ ਸੀ, ਝੂਠ ਬੋਲਣਾ ਸੀ, ਝੂਠ ਬੋਲ ਕੇ ਉਹਨਾਂ ਦਾ ਅਨਸ਼ਨ ਤੋੜਨਾ ਸੀ, ਜੋ ਉਹਨਾਂ ਨੇ ਕਰਤਾ। ਤੇ ਲੋਕਾਂ ਦੇ ਵਿੱਚ ਕਿਸਾਨਾਂ ਦੇ ਪ੍ਰਤੀ ਫੇਰ ਇੱਕ ਜਿਹੜੀ ਸ਼ੱਕ ਦੀ ਨਜ਼ਰ ਜਿਹੜੀ ਆ, ਬਈ ਕਿਸਾਨ ਆ। ਔਰ ਮੈਂ ਹੁਣ ਮੈਂ ਕਿਹੜੇ ਮੂੰਹ ਨਾਲ ਲੋਕ ਮੈਂ ਅਸੀਂ ਸਾਨੂੰ ਹੁਣ ਬਹੁਤ ਮਿਹਨਤ ਕਰਨੀ ਪੈਣੀ ਫੇਰ ਕਿਸਾਨੀ ਨੂੰ ਉਸ ਲੈਵਲ ਤੇ ਖੜੇ ਕਰਨਾ, ਜੋ ਕੁਝ ਹੋ ਗਿਆ ਨਾ ਇਹਦੇ ਕਰਕੇ। ਔਰ ਲੋਕਾਂ ਦੇ ਸਵਾਲ ਲਾਜ਼ਮੀ ਹੈ, ਇਹ 'ਚ ਕੋਈ ਉਹ ਨਹੀਂ ਆ। ਮੈਨੂੰ ਵੀ ਬੜੇ ਫੋਨ ਆਉਂਦੇ ਆ ਕਿ ਡਾਕਟਰ ਸਾਹਿਬ ਇਹ ਕਿੱਦਾਂ ਹੋ ਗਿਆ ਜਾਂ ਕਿੱਦਾਂ ਹੋਣਾ, ਸਾਨੂੰ ਉਹ ਜਵਾਬ ਦੇਣੇ ਪੈਣਗੇ ਲੋਕਾਂ ਤੱਕ। ਪਰ ਵੱਡੀ ਗੱਲ ਹੈ, ਸਭ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੂੰ ਉਹ ਜਿਹੜਾ ਸਰਕਾਰੀ ਕਹ ਲਓ ਇੱਕ ਨੈਕਸਸ ਉਹਨਾਂ ਦੇ ਆਲੇ ਦੁਆਲੇ ਵਿਛ ਗਿਆ ਵਾ, ਉਹਦੇ ਵਿੱਚੋਂ ਕੱਢਣ ਦੀ, ਉਹ ਜਿਹੜੀ ਜਿਹੜਾ ਜਿਹੜਾ ਉਹਨਾਂ ਦੇ ਨਾਲ ਕੁਛ ਕੀ ਪਤਾ ਕੀ ਕਰਨ ਨੂੰ ਫਿਰਦੇ ਸਰਕਾਰੀ ਹਨਾ ਸਰਕਾਰ, ਕੁਛ ਇਹਨਾਂ ਤੇ ਭਰੋਸਾ ਥੋੜੀ ਕਰ ਸਕਦੇ ਹੋ ਐਡਾ ਵੱਡਾ। ਸੋ ਉਹਨਾਂ ਨੂੰ ਉਹਨਾਂ ਤੱਕ ਮੇਰੀ ਇਹ ਗੱਲ ਪਹੁੰਚ ਚੁੱਕੀ ਆ, ਉਹਨਾਂ ਤੱਕ ਵੀ ਇਹ ਮੈਂ ਜੋ ਤੁਹਾਨੂੰ ਦੱਸ ਰਿਹਾ ਸਾਰਾ ਕੁਝ ਉਹਨਾਂ ਤੱਕ ਪਹੁੰਚ ਚੁੱਕਿਆ ਕਿ ਬਹੁਤ ਹੁਣ ਵਿਜੀਲੈਂਟ ਵਿਜੀਲੈਂਟ ਰਹਿਣ ਦੀ ਲੋੜ ਆ ਕਿ ਕੀ ਹੋ ਰਿਹਾ।
ਤੇ ਤੁਹਾਡੀ ਟੀਮ ਜਿਹੜੀ ਪੰਜਾਹ ਮੈਂਬਰੀ ਟੀਮ ਸੀ, ਉਹ ਕੀ ਕਰਦੀ ਹੈ ਹੁਣ ਜੀ?
<laughs> ਹੁਣ ਗੱਲ ਉਹੀ ਹੈ ਨਾ ਕਿ ਅਸੀਂ ਕੀ ਕਰਦੇ ਸਾਂ, ਸਾਨੂੰ ਉਸ ਡਿਸੀਜਨ ਦੇ ਵਿੱਚ ਅਸੀਂ ਸਾਡਾ ਨਹੀਂ ਕੋਈ ਲੈਣ ਦੇਣ ਬਾਈ, ਇਹ ਸਾਨੂੰ ਨਹੀਂ ਹੁਣ ਅਸੀਂ ਜੋ ਅਸੀਂ ਸੇਵਾਦਾਰ ਆ, ਸੇਵਾ ਕਰਦੇ, ਔਰ ਮੁੰਡੇ ਪਿੱਛੇ ਆਪਣੇ ਜਿਹੜੇ ਬੱਚੇ ਆ, ਜਿਹੜੇ ਡਾਕਟਰਸ ਨੇ, ਉਹ ਆਪਣਾ ਕੰਮ ਕਰ ਰਹੇ ਆ, ਪਰ ਉਹ ਜਿਹੜੇ ਉਹ ਲੋਕ ਆ ਜਿਨ੍ਹਾਂ ਤੱਕ ਸਰਕਾਰ ਨਹੀਂ ਪਹੁੰਚ ਰਹੀ, ਕਹਿ ਲਓ ਪਿੱਛੇ ਹੁਣ ਬਹੁਤ ਕਿਸਾਨੀ ਜਿਹੜਾ ਅੰਦੋਲਨ ਹੁੰਦਾ ਉਹ ਚ ਬੜੇ ਬਜ਼ੁਰਗ ਆਉਂਦੇ, ਸਾਡਾ ਉਹਨਾਂ ਦੀ ਵੀ ਰਿਸਪੌਂਸਿਬਿਲਟੀ ਹੈ, ਸਾਡੀ ਹੁੰਦੀ ਆ। ਸੋ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਕਿ ਦੇਖ ਰੇਖ ਅਸੀਂ ਹੁਣ ਨਹੀਂ ਕਰ ਰਹੇ। ਹਾਂ, ਉਹਨਾਂ ਨੇ ਸਾਨੂੰ ਜ਼ਰੂਰ ਕਿਹਾ ਕਿ ਪਿੱਛੋਂ ਵੇਖੋ, ਪਰ ਅਸੀਂ ਉਹਨਾਂ ਨੂੰ ਦੱਸਤਾ ਕਿ ਅਸੀਂ ਹੁਣ ਵੇਖ ਸਕਦੇ ਹਾਂ, ਪਰ ਗੱਲ ਜੋ ਹੋ ਰਿਹਾ ਉਹ ਤੇ ਸ਼ਰੇਆਮ ਅਸੀਂ ਦੱਸ ਰਹੇ ਹਾਂ ਗਲਤ ਹੋ ਰਿਹਾ। ਹੁਣ ਇਹ ਤੋਂ ਵੱਧ ਹੁਣ ਅਸੀਂ
ਤੇ ਤੁਹਾਡੇ ਕਹਿ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਉਹ ਹੁਣ ਜਗਜੀਤ ਸਿੰਘ ਦੀ ਸਰਕਾਰੀ ਤੰਤਰ ਦੇ ਵਿਚਾਲੇ ਘਿਰ ਚੁੱਕੇ ਆ।
ਇਹ ਮਤਲਬ ਕਿ ਵੇਖੋ ਤੁਸੀਂ ਐਡਾ ਵੱਡਾ ਝੂਠ ਬੋਲਿਆ ਜਿਹੜਾ ਜਿਹੜਾ ਬੋਲ ਰਹੀ ਆ, ਮੈਨੂੰ ਕੋਈ ਬੰਦਾ ਵੇਖੋ ਤੁਹਾਡੇ ਵੀ ਅਹ ਜ਼ਹਿਨ ਦੇ ਵਿੱਚ ਡਾਕਟਰ ਹੋਣਗੇ, ਤੁਸੀਂ ਉਹਨਾਂ ਨੂੰ ਫੋਨ ਕਰਕੇ ਪੁੱਛ ਲਓ ਕਿ ਡਾਕਟਰ ਜਿਹੜੀ ਗੱਲ ਕਰ ਰਿਹਾ ਉਹ ਕੋਈ ਗਲਤ ਗੱਲ ਕਰ ਰਿਹਾ। ਕਿ ਡੈਕਸਟ੍ਰੋਸ ਡੀ ਟੈਨ ਦੇ ਉੱਤੇ ਸਾਇੰਸ ਕਹਿੰਦੀ ਆ ਕਿ ਬਾਈ ਤੁਸੀਂ ਕਿਸੇ ਨੂੰ ਦੋ ਦਿਨ ਜ਼ਿੰਦਾ ਰੱਖੋ, ਤਿੰਨ ਦਿਨ ਜ਼ਿੰਦਾ ਰੱਖੋ, ਪਰ ਉਸ ਤੋਂ ਬਾਅਦ ਤੁਹਾਨੂੰ ਟੀ ਪੀ ਐਨ ਵੱਲ ਜਾਣਾ ਪਊਗਾ। ਜੇ ਤੁਸੀਂ ਟੀ ਪੀ ਐਨ ਵੱਲ ਨਹੀਂ ਜਾਂਦੇ, ਡੈਕਸਟ੍ਰੋਸ ਹੀ ਦੇਈ ਜਾ ਰਹੇ ਹੋ, ਤੇ ਉਹਦੇ ਨਾਲ ਤੁਸੀਂ ਉਸ ਬੰਦੇ ਦੇ essential amino acids, essential fatty acids, mineral, electrolyte ਨਹੀਂ ਵਾਪਸ ਕਾਇਮ ਕਰ ਸਕਦੇ। ਔਰ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦਿੰਦਾ ਟੀ ਪੀ ਐਨ ਦੇ ਔਰ ਡੈਕਸਟ੍ਰੋਸ ਦੀ ਗੱਲ। ਡੈਕਸਟ੍ਰੋਸ ਤੁਹਾਨੂੰ ਜੇ ਤੁਸੀਂ ਡੱਲੇਵਾਲ ਸਾਹਿਬ ਨੂੰ ਕਹਿੰਦੇ ਹੋ ਕਿ ਅਸੀਂ ਇਹਦੇ ਰਾਹੀਂ ਅਸੀਂ ਉਹਨਾਂ ਨੂੰ ਇਨਫ ਕੈਲੋਰੀਜ਼ ਦੇਣੀਆਂ, ਜੇ ਤੁਸੀਂ ਉਹਨਾਂ ਨੂੰ ਸੱਤ ਲੀਟਰ ਫਲੂਇਡ ਦਿੰਦੇ ਜੋ, ਮਤਲਬ ਸੱਤ ਲੀਟਰ ਇੱਕ ਦਿਨ ਚ ਬਹੁਤ ਹੁੰਦਾ, ਸੱਤ ਲੀਟਰ ਇਕੱਲਾ ਫਲੂਇਡ ਦੇਣ ਨਾਲ ਤੁਸੀਂ ਉਨੀਆਂ ਹੀ ਕੈਲਰੀਆਂ ਉਹਨਾਂ ਨੂੰ ਦਿੰਦੇ ਹੋ ਜਿੰਨੀਆਂ ਉਹ ਬੰਦਾ ਨਾਰਮਲੀ ਬਰਨ ਕਰ ਦਿੰਦੇ ਐਕਟੀਵਿਟੀ ਦੇ ਨਾਲ।
ਜੀ।
ਤੇ ਰਿਪਲੈਨਿਸ਼ ਗੱਲ ਕਰਨ ਦੀ ਕਿ ਅਸੀਂ ਉਹਨਾਂ ਦੇ ਸਟੋਰਸ ਰਿਪਲੈਨਿਸ਼ ਕਰਨੇ ਆ, ਇਹਨਾਂ ਦੀ ਕਿਡਨੀ ਵਾਪਸ ਠੀਕ ਕਰਨੀ ਆ ਜਾਂ ਹੋਰ ਆਰਗਨ ਜਿਨ੍ਹਾਂ ਨੂੰ ਅਸੀਂ ਮਿਹਨਤ ਕੀਤੀ ਆ ਦਿਨ ਰਾਤ ਇੱਕ ਕਰਕੇ, ਮੁੰਡਿਆਂ ਨੇ ਰਾਤ ਸੁੱਤੇ ਨਹੀਂ, ਪੰਜਾਹ ਦਿਨ ਤੋਂ ਵੱਧ ਆਪਣਾ ਮਤਲਬ ਕਿ ਕੰਮ ਛੱਡ ਕੇ, ਮੈਨੂੰ ਵੀ ਪਤਾ ਕਿੰਨੀਆਂ ਰਾਤਾਂ ਮੈਂ ਨਹੀਂ ਸੁੱਤਾ ਇਹ ਚੱਕਰਾਂ ਦੇ ਵਿੱਚ। ਅਸੀਂ ਜਿਹੜਾ ਆਪਣਾ ਕੀਤਾ ਕਿ ਉਹਨਾਂ ਦੀ ਆਰਗਨਸ ਨੂੰ ਕੋਈ ਡੈਮੇਜ ਨਾ ਹੋ ਸਕੇ, ਉਹ ਸਾਰੇ ਹੀ ਆ ਕੇ ਮਤਲਬ ਕਿ ਤੁਸੀਂ ਵਾਈਪ ਆਊਟ ਕਰਾ ਲਿਆ ਇਹ ਚੀਜ਼ ਦੇ ਨਾਲ ਕਰ ਦਿੱਤਾ। ਸੋ ਬਹੁਤ ਅਫਸੋਸ ਹੁੰਦਾ ਇਹ ਸਭ ਕੁਝ, ਮਤਲਬ ਕਿ ਬੰਦਾ ਸੋਚਦਾ ਕਿ ਅਸੀਂ ਆਪਣਾ ਕੰਮ ਛੱਡ ਕੇ, ਆਪਣੀ ਮਿਹਨਤ ਛੱਡ ਕੇ ਹਨਾ ਇਸ ਬੰਨੇ ਤੁਰੇ ਆ ਜਾਂ ਤੁਰੇ, ਸਾਨੂੰ ਕੋਈ ਪਰ ਕੋਈ ਗੱਲ ਨਹੀਂ। ਅਸੀਂ ਤੇ ਇਹੋ ਹੀ ਚਾਹੁੰਦੇ ਆ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਣੀ ਚਾਹੀਦੀ ਆ, ਪਰ ਜੋ ਇਸ ਟਾਈਮ ਤੇ ਹੋ ਰਿਹਾ ਇਸ ਨੂੰ, ਔਰ ਸਾਨੂੰ ਦੱਸਿਆ ਗਿਆ ਸ਼ਾਇਦ ਏਮਸ ਦੇ ਡਾਕਟਰ ਆ ਰਹੇ ਆ ਉੱਤੇ, ਉਹਨਾਂ ਨੂੰ ਸਵਾਲ ਕਰਨੇ ਚਾਹੀਦੇ ਆ ਕਿ ਭਾਈ ਦੱਸੋ ਡ੍ਰਿਪ ਦੇ ਉੱਤੇ ਜਿਹੜਾ ਡੀ ਟੈਨ ਆ ਉਹਦੇ ਉੱਤੇ ਤੁਸੀਂ ਕਿੰਨੇ ਦਿਨ ਕਿਸੇ ਨੂੰ ਜ਼ਿੰਦਾ ਰੱਖ ਸਕਦੇ ਹੋ? ਸੋ ਇਹ ਸਵਾਲ ਕਰਨ ਵਾਲੇ
ਤੁਹਾਡੇ ਹਿਸਾਬ ਨਾਲ ਮੈਡੀਕਲ ਮੈਡੀਕਲ ਸਾਇੰਸ ਦੇ ਅਕੋਰਡਿੰਗ ਵੱਧ ਤੋਂ ਵੱਧ ਕਿੰਨੇ ਦਿਨ ਜੀ ਸਕਦੇ ਆ?
ਵੱਧ ਤੋਂ ਵੱਧ ਨਾ ਜੀ ਡੀ ਟੈਨ ਜਦੋਂ ਲੱਗ ਜਾਵੇ ਦੋ ਤਿੰਨ ਤੋਂ ਵੱਧ, ਦੇਖੋ ਮੈਡੀਕਲ ਸਾਇੰਸ ਇਹੋ ਜਿਹੀ ਕੁਛ ਕੁਛ ਕਰਦੀ ਨਹੀਂ ਆ, ਜੋ ਕੁਛ ਹੋ ਰਿਹਾ ਨਾ ਮੈਡੀਕਲ ਸਾਇੰਸ ਇਸ ਨੂੰ ਅਲਾਉ ਨਹੀਂ ਕਰਦੀ।
ਮੈਂ ਇਹੋ ਤੇ ਦੱਸ ਰਿਹਾ, ਨਾ ਕੋਈ ਏਮਸ ਦਾ ਡਾਕਟਰ ਹੋਣਾ, ਨਾ ਕਿਸੇ ਨੇ ਹੋਣਾ, ਕੋਈ ਵੀ ਡਾਕਟਰ ਜਿਹੜਾ ਸਿਆਣਾ ਵਾ, ਜਿਹਨੇ ਕੋਈ ਕਿਤਾਬ, ਹੁਣ ਏਮਸ ਨੇ ਆਪਣਾ ਨਾਮ ਥੋੜੀ ਬਦਨਾਮ ਕਰਨਾ ਸਰਕਾਰਾਂ ਪਿੱਛੇ ਲੱਗ ਕੇ। ਤੁਸੀਂ ਸੋਚੋ ਨਾ ਜੋ ਕੁਝ ਹੋ ਰਿਹਾ, ਇਹ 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 ਕੋਈ ਇਹ ਇਹ ਜੇ ਅੱਜ ਅੱਜ ਸਾਡੇ ਆਗੂ ਚਾਹਣ ਜਾਂ ਲੋਕ ਚਾਹਣ, ਐਡਾ ਵੱਡਾ ਇਹ ਤੋਂ ਮਸਲਾ ਬਣਾ ਸਕਦੇ ਆ ਕਿ ਤੁਸੀਂ ਮਤਲਬ ਕਿ ਸਰਕਾਰਾਂ ਨੇ ਜੋ ਕਰਤਾ, ਤੁਸੀਂ ਵਰਲਡ ਹੈਲਥ ਆਰਗੇਨਾਈਜੇਸ਼ਨ ਤੱਕ ਲੈ ਕੇ ਆ ਸਕਦੇ ਹੋ ਮਸਲਾ, ਯੂਨਾਈਟਿਡ ਨੇਸ਼ਨ ਤੱਕ ਲੈ ਕੇ ਆ ਸਕਦੇ ਹੋ ਕਿ ਸਰਕਾਰ ਨੇ ਇਹ ਕੁਝ ਕੀਤਾ।
ਜੀ।
ਪਰ ਉਹ ਸਾਡੇ 'ਚ ਹੈ ਕਿ ਹੁਣ ਅਸੀਂ ਕਿੱਥੋਂ ਤੱਕ ਇਹ ਆਵਾਜ਼ ਚੁੱਕਦੇ ਆ, ਕਿਉਂਕਿ ਜੋ ਕੁਝ ਹੋਇਆ ਇਹ ਮੈਡੀਕਲ ਸਾਇੰਸ ਦੇ ਉਲਟ ਆ। ਮੈਂ ਜਿੱਦਾਂ ਦੱਸਿਆ, ਦੋ ਦਿਨ ਵੱਧ ਤੋਂ ਵੱਧ ਤੁਸੀਂ ਡੈਕਸਟ੍ਰੋਜ਼ ਕਿਸੇ ਨੂੰ ਲਾਈ ਦੀ ਆ, ਉਹ ਵੀ ਉਹ ਵੀ ਸਟ੍ਰੈਚ ਕਰਕੇ ਤਿੰਨ ਦਿਨ ਲਾ ਲੋਗੇ, ਚਲੋ ਚਾਰ ਦਿਨ ਲਾ ਲਓ, ਚਲੋ ਪੰਜ ਦਿਨ ਲਾ ਲਓ, ਯਾਰ ਹਫਤਾ ਲਾ ਲਓ, ਪਰ ਕਦੀ ਵੀ ਚੌਵੀ ਦਿਨ ਤੁਸੀਂ ਕਿਸੇ ਨੂੰ ਡੈਕਸ ਔਰ ਔਰ ਹਫਤਾ ਲਾ ਕੇ, ਜੇ ਤੁਸੀਂ ਹਫਤਾ ਲਾ ਲਓ ਨਾ ਡੈਕਸਟ੍ਰੋਸ, ਕਿਸੇ ਨੂੰ ਡ੍ਰਿਪ ਲਾਈ ਰੱਖੋ ਕੱਲਾ, ਤੇ ਤੁਸੀਂ ਉਸ ਦੀ ਜ਼ਿੰਦਗੀ ਨੂੰ ਹੋਰ ਖਰਾਬ ਕਰ ਦਿੰਦੇ ਜੋ। ਦੂਜੇ ਦਿਨ ਤੋਂ ਬਾਅਦ ਉਹਦੀ ਆਰਗਨਸ ਜਿਹੜੀਆਂ ਵਾ ਉਹਨੇ ਹੋਰ ਸਟ੍ਰੈਸ ਵਿੱਚ ਆ ਜਾਣਾ, ਉਹਦੇ ਹਾਰਟ ਨੇ ਹੋਰ ਸਟ੍ਰੈਸ 'ਚ ਆ ਜਾਣਾ, ਉਹਦੇ ਬ੍ਰੇਨ ਨੇ ਹੋਰ ਸਟ੍ਰੈਸ 'ਚ ਆ ਜਾਣਾ। ਸੋ ਇਹ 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 ਚੀਜ਼ਾਂ ਬਹੁਤ ਖਤਰਨਾਕ ਆ। ਔਰ ਇਸੇ ਲਈ ਤੁਸੀਂ ਸੁਣਿਆ ਵਾ ਜਿਹੜਾ ਦੂਜਾ ਆਪਣੇ ਕੁਝ ਲੀਡਰਸ ਨੇ ਗੱਲ ਕੀਤੀ ਆ, ਆਪਣੇ ਕਿਸਾਨ ਮਜ਼ਦੂਰ ਜਿਹੜੀ ਸੰਘਰਸ਼ ਕਮੇਟੀ ਵੱਲੋਂ ਆਈ ਹੈ ਇਹ ਗੱਲ ਕਿ ਬਾਈ ਤੁਸੀਂ ਇਹ ਤੋਂ ਚੰਗਾ ਰੋਟੀ ਖਾ ਲਓ, ਕਿਉਂਕਿ ਉਹ ਜਿਹੜਾ ਕੁਝ ਕਰ ਰਹੇ ਹੋ ਤੁਹਾਨੂੰ ਮਾਰਨ ਦਾ ਹੀ, ਤੇ ਤੋਂ ਚੰਗਾ ਤੇ ਤੁਸੀਂ ਰੋਟੀ ਮਤਲਬ ਤੁਸੀਂ ਪ੍ਰਸਾਦਾ ਛਕੋ ਜਿੰਨਾ ਤੁਹਾਡੀ ਜਾਨ ਬਚ ਸਕੇ, ਕਿਉਂਕਿ ਤੁਹਾਨੂੰ ਸਾਨੂੰ ਸਾਰਿਆਂ ਨੂੰ ਕਿ ਤੁਹਾਡੀ ਜਾਨ ਬਚਣੀ ਚਾਹੀਦੀ ਹੈ। ਪਰ ਜੋ ਕੁਝ ਅਸੀਂ ਕਰ ਰਹੇ ਹਾਂ ਇਸ ਵੇਲੇ, ਜੋ ਕੁਝ ਵੇਖ ਰਹੇ ਹਾਂ, ਉਹਦੇ ਨਾਲ ਤੇ ਤੁਹਾਨੂੰ ਹੋਰ ਰਿਸਕ ਪਾਤਾ ਉਹਨਾਂ ਨੇ।
ਤੁਹਾਨੂੰ ਲੱਗਦਾ ਵੀ ਇਹ ਇੱਕ ਪਹਿਲਾ ਸਟੈਪ ਹੋ ਸਕਦਾ ਵੀ ਡਰਿਪ ਤੋਂ ਉਹਨੂੰ ਟੀਪੀਐਨ ਤੱਕ ਲੈ ਜਾਇਆ ਜਾਵੇ?
ਨਹੀਂ ਫਿਰ ਉਹ ਦੱਸ, ਵੇਖੋ ਅਜੇ ਤੱਕ ਇਹੋ ਜਿਹੀ ਗੱਲ ਕਲੀਅਰ ਨਹੀਂ ਕੀਤੀ, ਪਰ ਗੱਲ ਉਹ ਆਉਂਦੀ ਹੈ ਨਾ ਜੀ, ਜੇ ਟੀਪੀਐਨ ਟੀਪੀਐਨ ਲਾਉਣਾ ਵਾ ਤੇ ਫਿਰ ਫਿਰ ਰੋਟੀ ਫਿਰ ਤੇ ਪ੍ਰਸ਼ਾਦਾ ਛਕਣਾ ਚਾਹੀਦਾ, ਕਿਉਂਕਿ ਟੀਪੀਐਨ ਤੇ ਭਾਈ ਸੂਰਤ ਸਿੰਘ ਅੱਠ ਸਾਲ ਵੇਟ ਕਰਦੇ ਰਹੇ, ਉਹਨਾਂ ਨੂੰ ਤੇ ਪੰਜਾਬ ਸਰਕਾਰ ਨੇ ਜਾਂ ਜਿਨ੍ਹਾਂ ਦੇ ਨਾਲ ਉਹਨਾਂ ਦਾ ਸੀ ਕਿ ਬੇਅਦਬੀ ਦਾ ਜਾਂ ਉਹ ਮਸਲਾ ਉਹਨਾਂ ਦਾ ਨਹੀਂ ਪੂਰਾ ਹੋਇਆ। ਇਹਦਾ ਮਤਲਬ ਵੀ ਸਰਕਾਰ ਇਸ ਚੀਜ਼ ਤੋਂ ਨਹੀਂ ਜਾਗਦੀ, ਨਾ ਹੀ ਉਹ ਜਿਹੜੀ ਆਇਰਨ ਸ਼ਰਮੀਲਾ ਉਹਦੀ ਵਿਚਾਰੀ ਦੀ ਚੌਦਾਂ ਸਾਲ, ਇਹਦਾ ਮਤਲਬ ਸੀ ਡੀਪ ਆਪਣਾ ਆਪਣੇ ਜਿਹੜੇ ਡੱਲੇਵਾਲ ਸਾਹਿਬ ਆ ਉਹਨਾਂ ਨਾਲ ਗੇਮ ਖਿਡਾ ਕੇ ਵਿਚਾਰਿਆਂ ਨੂੰ ਤੁਸੀਂ ਇੱਕ ਮਤਲਬ ਕਿ ਕਿੰਨਾ ਜ਼ਿਆਦਾ ਉਹਨਾਂ ਨਾਲ ਧੋਖਾ ਹੋ ਸਕਦਾ। ਅਗਲੇ ਕੁਝ ਦਿਨਾਂ 'ਚ ਉਹਨਾਂ ਨੂੰ ਆਹ ਆਹ ਟਿਊਬ ਤੇ ਲਾਤਾ ਤੇ ਫਿਰ ਤੇ ਉਹਨਾਂ ਨੇ ਕਹਿਣਾ ਕਿ ਹਾਂ ਹੁਣ ਤੁਸੀਂ ਖਤਰੇ ਚੋਂ ਬਾਹਰ ਹੋ, ਆਹ ਜਿਹੜੀ ਜਿਹੜੀ ਮੀਟਿੰਗ ਚੌਦਾਂ ਦੀ ਜੀ, ਫਿਰ ਵੀਹ ਦੀ ਕਰਾਂਗੇ ਜੀ, ਫਿਰ ਤੀਹ ਤੇ ਕਰਾਂਗੇ ਜੀ, ਫਿਰ ਦੋ ਮਹੀਨਿਆਂ ਬਾਅਦ ਕਰਾਂਗੇ ਜੀ, ਹਾਂ ਐਮ ਐਸ ਪੀ ਦਿੰਦੇ ਆ ਜੀ। ਤੇ ਇਹਦਾ ਮਤਲਬ ਤੁਸੀਂ ਉਹਨਾਂ ਦੇ ਟਿਊਬ ਲਵਾ ਕੇ ਉਹ ਵਿਚਾਰਿਆਂ ਨੂੰ ਤੁਸੀਂ ਸਾਰੀ ਉਮਰ ਏਦਾਂ ਹੀ ਉਹਨਾਂ ਨੂੰ ਰੱਖੋਗੇ। ਪਰ ਅਸੀਂ ਸਾਨੂੰ ਇਸ ਚੀਜ਼ ਦੀ ਲੋੜ ਨਹੀਂ। ਮੈਂ ਮੈਂ ਮੈਨੂੰ ਨਹੀਂ ਲੱਗਦਾ ਕੋਈ ਵੀ ਪੰਜਾਬੀ, ਕੋਈ ਵੀ ਕਿਸਾਨ ਚਾਹੂਗਾ ਕਿ ਸਾਡੇ ਤੁਸੀਂ ਆਗੂ ਨਾਲ, ਸਾਡੇ ਲੀਡਰ ਨਾਲ ਤੁਸੀਂ ਇਹ ਕੁਝ ਕਰੋ। ਸੋ ਮੈਨੂੰ ਲੱਗਦਾ ਇਹ ਬਹੁਤ ਗਲਤ ਬੰਨੇ ਜਾ ਰਹੀ ਗੱਲ।
ਡੱਲੇਵਾਲ ਸਾਹਿਬ ਇਸ ਉਸ ਧੋਖੇ ਦਾ ਕਿਵੇਂ ਸ਼ਿਕਾਰ ਹੋ ਗਏ ਜੀ?
ਨਹੀਂ, ਉਹਨਾਂ ਨੂੰ ਨਹੀਂ ਨੌਲੇਜ ਆ ਨਾ ਜੀ। ਉਹ ਉਹ ਸਾਡੀ ਟੀਮ ਨੂੰ ਕੱਲ ਮੁੰਡੇ ਗਏ, ਉਹਨਾਂ ਨੂੰ ਦੱਸਿਆ ਕਿ ਆਹ ਡੱਲੇਵਾਲ ਸਾਹਿਬ ਆਹ ਕੁਝ ਹੋ ਗਿਆ ਤੁਹਾਨੂੰ। ਉਹ ਕਹਿੰਦੇ ਅੱਛਾ ਸਾ ਮੇਰੇ ਨਾਲ ਇਹ ਕੁਝ ਹੁੰਦਿਆ, ਮੇਰਾ ਡ੍ਰਿਪ ਲਾ ਦਿਓ। ਤੇ ਫਿਰ ਅਸੀਂ ਕਿਹਾ ਹੁਣ ਏਦਾਂ ਨਹੀਂ, ਅਸੀਂ ਨਹੀਂ ਲਾ ਸਕਦੇ ਇਹਦੀ ਇਹ। ਉਹ ਫਿਰ ਸਾਨੂੰ ਦੱਸਿਆ ਗਿਆ ਇੱਥੋਂ ਜੀ ਡਾਕਟਰ ਆਉਣੇ, ਉਹਨਾਂ ਨੂੰ ਸਵਾਲ ਕਰਾਂਗੇ। ਸੋ ਵੇਖੋ, ਅਸੀਂ ਜੋ ਕਹਿ ਸਕਦੇ ਅਸੀਂ ਅਸੀਂ ਕਿਹਾ ਬਹੁਤ, ਜੋ ਮਤਲਬ ਕਿ ਆਪਣੇ ਹਿਸਾਬ ਨਾਲ, ਉਹ ਡੱਲੇਵਾਲ ਸਾਹਿਬ ਵੀ ਕਾਫੀ ਇਸ ਟਾਈਮ ਤੇ ਚਿੰਤਤ ਆ ਕਿ ਇਹ ਕੀ ਹੋ ਰਿਹਾ। ਸੋ ਜਵਾਬ ਲਓ, ਤੁਸੀਂ ਪੱਤਰਕਾਰ ਹੋ, ਮੈਂ ਤੁਸੀਂ ਜਾਓ ਡਾਕਟਰਾਂ ਕੋਲ ਆਪਣੇ ਹਨਾ, ਜਾ ਕੇ ਪੁੱਛੋ। ਮੇਰੀ ਮੈਂ ਜਿੱਥੋਂ ਤੱਕ ਮੈਂ ਲੋਕਾਂ ਨੂੰ ਦੱਸ ਸਕਦਾ ਮੈਂ ਦੱਸਿਆ, ਜੋ ਮੈਂ ਆਗੂਆਂ ਨੂੰ ਦੱਸਣਾ ਸੀ ਮੈਂ ਦੱਸ ਦੱਸ ਸਕਦਾ। ਪਰ ਗੱਲ ਇਹ ਜਿਹੜੀ ਭਾਈ ਸੂਰਤ ਸਿੰਘ ਵਾਲੀ ਗੱਲ ਹੈ, ਉਹ ਇੱਥੇ ਮੈਚ ਨਹੀਂ ਖਾਂਦੀ। ਬਹੁਤ ਫਰਕ ਆ ਡ੍ਰਿਪ ਦੇ ਵਿੱਚ ਤੇ ਟੀਪੀਐਨ ਦੇ ਵਿੱਚ, ਬਹੁਤ ਫਰਕ ਆ, ਜ਼ਮੀਨ ਆਸਮਾਨ ਦਾ ਫਰਕ ਆ।
ਜੀ। ਤੇ ਜੇ ਅਸੀਂ ਇਹ ਮੰਨ ਲਈਏ ਵੀ ਡੱਲੇਵਾਲ ਸਾਹਿਬ ਹੁਣ ਕਹਿ ਦੇਣ ਵੀ ਮੈਂ ਇਹ ਜਿਹੜੀ ਫੈਸਿਲਿਟੀ ਹੈ ਨਹੀਂ ਲੈਂਦਾ ਹੈਗਾ, ਉਸ ਤੋਂ ਬਾਅਦ ਅਗਲਾ ਕਦਮ ਕੀ ਹੋ ਸਕਦਾ ਜੀ?
ਨਹੀਂ, ਵੇਖੋ, ਅਸੀਂ ਅਸੀਂ ਨਹੀਂ ਚਾਹ ਮੈਂ ਕੋਈ ਵੀ ਡਾਕਟਰ ਇਹ ਨਹੀਂ ਕਹੂਗਾ ਆਪਣੇ ਮਰੀਜ਼ ਨੂੰ ਕਿ ਉਹ ਮਰੀਜ਼ ਪਈ। ਅਸੀਂ ਤਾਂ ਪਹਿਲੇ ਦਿਨ ਤੋਂ ਹੀ ਇਹ ਚੀਜ਼ ਦੇ ਨਾਲ ਮਤਲਬ ਕਿ ਨਹੀਂ ਕਰੋ ਸਾਨੂੰ ਸੀ ਕਿ ਅਸੀਂ ਉਹਨਾਂ ਦੀ ਮਜਬੂਰੀ ਸਮਝਦੇ ਆ, ਉਹਨਾਂ ਦਾ ਅਨਸ਼ਨ ਦਾ ਰੀਜ਼ਨ ਸਮਝਦੇ ਆ, ਪਰ ਕਦੀ ਕੋਈ ਡਾਕਟਰ ਇਹ ਥੋੜੀ ਕਹਿੰਦਾ ਕਿ ਮੈਂ ਆਪਣੀ ਅੱਖਾਂ ਅੱਗੇ ਆਪਣੇ ਮਰੀਜ਼ ਨੂੰ ਮਰਦਾ ਵੇਖਾਂ, ਹਨਾ। ਉਹ ਉਹਨਾਂ ਦਾ ਡਿਸੀਜਨ ਸੀ ਕਿ ਮੈਂ ਆ ਅਨਸ਼ਨ ਕਰਨਾ। ਪਰ ਗੱਲ ਇੰਨੀ ਹੁਣ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਹਿਸਾਬ ਨਾਲ ਅਨਸ਼ਨ ਤੋੜਿਆ, ਕਿਉਂਕਿ ਦੱਸਿਆ ਇਹ ਗਿਆ ਨਾ ਕਿ ਅਸੀਂ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਬਚਾਉਣਾ ਚਾਹੁੰਦੇ ਆ, ਉਹ ਸੱਚ ਨਹੀਂ ਆ। ਡੱਲੇਵਾਲ ਸਾਹਿਬ ਦੀ ਜ਼ਿੰਦਗੀ ਇਸ ਚੀਜ਼ ਦੇ ਨਾਲ ਨਹੀਂ ਬਚੂਗੀ ਜੋ ਕੁਝ ਤੁਸੀਂ ਕਰ ਰਹੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਬਚੇ, ਤੇ ਫਿਰ ਉਹ ਤੋਂ ਰੋਟੀ ਰੋਟੀ ਤੋਂ ਇਲਾਵਾ minerals, vitamins, essential fatty acids, essential protein ਜਿਹੜੇ ਉਹਨਾਂ ਦੇ ਸਰੀਰ ਚੋਂ ਡਿਪਲੀਟ ਹੋਏ ਪਏ ਆ, ਉਹ ਤੋਂ ਬਿਨਾਂ ਹੋਰ ਕੋਈ ਰਸਤਾ ਨਹੀਂ। ਜਾਂ ਤੇ ਫਿਰ ਉਹ ਰੋਟੀ ਆ ਜਾਂ ਟੀਪੀਐਨ ਆ।
ਤੇ ਫਿਰ ਤੁਹਾਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਨਾਲ ਦੋ ਦੋ ਧੋਖੇ, ਕਿਸਾਨਾਂ ਨਾਲ ਦੋ ਦੋ ਧੋਖੇ ਹੋਏ ਆ। ਪਹਿਲੇ ਉਹਨਾਂ ਨੂੰ ਧੋਖੇ ਵਿੱਚ ਰੱਖ ਕੇ ਡ੍ਰਿਪ ਦਿੱਤਾ ਗਿਆ ਤੇ ਫਿਰ ਇੱਕ ਡੇਟ ਵੀ ਬਹੁਤ ਲੰਬੀ ਰੱਖੀ ਗਈ ਹੈ ਵੀ ਚੌਵੀ ਦਿਨ ਦਾ।
ਮੈਂ ਤੇ ਇਹ ਗੱਲ ਕਹੀ ਆ ਜੀ, ਸਾਨੂੰ ਇਹ ਜਿਹੜੀ ਚੀਜ਼ ਆ, ਇਹ ਸ਼ਾਇਦ ਇਹ ਕਹਿੰਦੇ ਆ ਕਿ ਜਾਂ ਇਹ ਚਾਹੁੰਦੇ ਆ ਕਿ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਵੇ, ਤੇ ਜੇ ਕੁਝ ਹੋ ਗਿਆ ਤੇ ਫਿਰ ਕਹਿ ਦੇਣਗੇ ਜੀ ਹਾਰਟ ਅਟੈਕ ਹੋ ਗਿਆ ਸੀ ਜੀ, ਆਹ ਹੋ ਗਿਆ ਸੀ ਜੀ। ਤੇ ਉਹਨਾਂ ਨੇ ਚਿੱਠੀ 'ਚ ਵੀ ਲਿਖਿਆ ਕਿ ਡੱਲੇਵਾਲ ਸਾਹਿਬ ਉੱਥੇ ਮੌਜੂਦ ਹੋਣੇ ਚਾਹੀਦੇ ਆ, ਤੇ ਉਹ ਜਿਹੜੀ ਮੀਟਿੰਗ ਆ ਉਹ ਆਪਣੇ ਆਪ ਹੀ ਰੱਦ ਹੋ ਜਾਣੀ ਆ। ਹੁਣ ਕਿਹੜੀਆਂ ਗੇਮਾਂ ਖੇਡਣ ਦੀ ਸਰਕਾਰ, ਕੀ ਉਹਨਾਂ ਦੀ ਨੀਤੀ ਆ, ਕੁਝ ਕਹਿ ਥੋੜੀ ਸਕਦੇ ਆ। ਪਰ ਮੈਂ ਇੰਨੀ ਚੀਜ਼ ਕਹਿ ਸਕਦਾ, ਮੈਡੀਕਲ ਸਾਇੰਸ ਦੇ ਵਿੱਚ ਜੇ ਇਹ ਕਹਿੰਦੇ ਆ ਕਿ ਅਸੀਂ ਜੀ ਡ੍ਰਿਪ ਰਾਹੀਂ ਡੱਲੇਵਾਲ ਸਾਹਿਬ ਨੂੰ ਕਾਇਮ ਕਰ ਦਵਾਂਗੇ, ਤੇ ਬਾਈ ਇਹ ਇਹ ਤੋਂ ਵੱਡਾ ਝੂਠ ਕੋਈ ਨਹੀਂ ਹੋ ਸਕਦਾ। ਤੇ ਮੈਂ ਕਹਿੰਦਾ ਕਿ ਸਾਡੀ ਡਾਕਟਰੀ ਫੇਲ। ਜੇ ਇਹ ਕਹਿੰਦੇ ਆ ਨਾ ਅਸੀਂ ਆਪਣੇ ਹੱਥ ਖੜੇ ਕਰ ਦਾਂਗੇ, ਮੈਂ ਆਪਣੀ ਮੈਡੀਕਲ ਲਾਈਨ ਛੱਡ ਦੂੰਗਾ, ਜੇ ਇਹਨਾਂ ਚੋਂ ਕੋਈ ਪ੍ਰੂਵ ਕਰਦੇ ਕਿ ਆਹ ਗੱਲ ਹੋ ਸਕਦੀ ਆ। ਮਤਲਬ ਕਿ ਸਾਇੰਸ ਦੇ ਨਾਲ ਇਹ ਧੋਖਾ ਕਰ ਰਹੇ ਆ, ਇਹ ਲੋਕਾਂ ਦੇ ਨਾਲ ਧੋਖਾ ਕਰ ਰਹੇ ਆ, ਇਹ ਕਿਸਾਨੀ ਦੇ ਨਾਲ ਧੋਖਾ ਕਰ ਰਹੇ ਆ। ਅਸੀਂ ਇਸ ਧੋਖੇ ਦਾ ਹਿੱਸਾ ਨਹੀਂ ਬਣ ਸਕਦੇ।
ਲਾਸਟ ਵਿੱਚ ਜਿਹੜੇ ਬਾਕੀ ਕਿਸਾਨ ਜਥੇਬੰਦੀਆਂ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਇਸ ਦੇ ਰਾਹੀਂ ਇਹ ਜਿਹੜੀ ਹੁਣ ਸਿਚੁਏਸ਼ਨ ਬਣੀ ਹੈ ਇਸ ਨੂੰ ਹੱਲ ਕੀਤਾ ਜਾ ਸਕੇ?
ਵੇਖੋ, ਸਭ ਤੋਂ ਵੱਡੀ ਗੱਲ ਆ ਕਿ ਇਹ ਜਿਹੜੀ ਜੋ ਸਿਚੁਏਸ਼ਨ ਬਣਾਈ ਆ, ਇਹਦਾ ਰੀਜ਼ਨ ਆ ਪਹਿਲੀ ਗੱਲ ਤੇ ਕਿ ਸਾਨੂੰ ਜਿਹੜੇ ਸਾਡੇ ਕਿਸਾਨ ਆ, ਕਿਸਾਨਾਂ ਵਿੱਚ ਪਾੜ ਪਾਈਏ। ਪਹਿਲਾਂ ਤੇ ਐਸੀ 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 ਉਸ ਟਾਈਮ ਤੇ ਨਾ ਇਹਨਾਂ ਨੇ ਸਿਚੁਏਸ਼ਨ ਖੜੀ ਕਰਤੀ। ਡੱਲੇਵਾਲ ਸਾਹਿਬ ਦੀ ਜਾਨ ਨੂੰ ਬਹੁਤ ਖਤਰਾ ਆਇਆ ਸੀ ਤੇ ਰੋਜ਼ ਕਹਿੰਦੇ ਆ, ਫਿਰ ਆ ਕੇ ਉਹਨਾਂ ਲੀਡਰਾਂ ਨੂੰ ਕਹਿ ਦਿੱਤਾ ਕਿ ਬਈ ਤੁ ਆਹ ਚੀਜ਼ ਅਸੀਂ ਤੁਹਾਡੇ ਲਈ ਆਹ ਲੈ ਕੇ ਆਏ ਆ, ਆਹ ਵੇਖੋ ਮੀਟਿੰਗ ਦਾ ਲੈ ਕੇ ਆਏ ਆ, ਤੇ ਮੀਟਿੰਗ ਜੇ ਤੁਸੀਂ ਕਰੋ ਤੇ ਵੇਖੋ ਜੀ ਨਾਲ ਦੀ ਨਾਲ ਅਸੀਂ ਡਰਿਪ ਲਾਉਣਾ ਚਾਹੁੰਦੇ ਆ, ਦਵਾਈ ਦੇਣਾ ਚਾਹੁੰਦੇ ਆ ਕਿ ਡੱਲੇਵਾਲ ਸਾਹਿਬ ਨੂੰ ਕਾਇਮ ਕਰ ਦਈਏ। ਉਹਨਾਂ ਨੇ ਕਿਹਾ ਕਿ ਇਹ ਤੇ ਰੋਟੀ ਨਹੀਂ ਖਾ ਸਕਦੇ, ਇਹਨਾਂ ਨੇ ਕੋਈ ਫੂਡ ਕੋਈ ਨਹੀਂ ਇਹਨਾਂ ਨੇ ਅੰਦਰ ਪਾਉਣਾ, ਹਨਾ। ਫਿਰ ਕਿਹਾ ਕਿ ਜਿਵੇਂ ਡਰਿਪ ਹੀ ਆ ਜੀ, ਦਵਾਈ ਆ ਜੀ, ਇਹ ਮਾਮੂਲੀ ਦਵਾਈ ਆ ਜੀ, ਇਹਨਾਂ ਤੁਹਾਨੂੰ ਕਾਇਮ ਕਰ ਦਾਂਗੇ। ਉਹ ਵੀ ਰਾਤ ਨੂੰ ਕੋਈ ਬਲੱਡ ਟੈਸਟ ਨਹੀਂ ਕੀਤਾ, ਕੋਈ ਇਲੈਕਟ੍ਰੋਲਾਈਟ ਨਹੀਂ ਚੈੱਕ ਕੀਤੇ ਤੇ ਆ ਕੇ ਸ਼ੂਗਰ ਦੀ ਉਹ ਲਾਤੀ। ਉਹ ਰਾਤੋਂ ਰਾਤ ਹੀ ਉਹਨਾਂ ਨਾਲ ਕੁਝ ਹੋ ਸਕਦਾ ਸੀ ਤੇ ਉਹ ਚੀਜ਼ ਹੋਈ। ਫਿਰ ਮੇਰਾ ਵੇਖੋ, ਮੇਰਾ ਕਿਸਾਨਾਂ ਨੂੰ ਆ ਕਿ ਤੁਹਾਨੂੰ ਚੁਕੰਨੇ ਰਹਿਣਾ ਪਊਗਾ, ਕਿਉਂਕਿ ਜੋ ਕੁਝ ਇਹਨਾਂ ਨੇ ਕੀਤਾ ਇਹਦੇ ਨਾਲ ਉਹ ਕੀ ਚਾਹੁੰਦੇ ਆ ਕਿ ਕਿਸਾਨ ਕਿਸਾਨ ਨਾਲ ਲੜੇ, ਲੀਡਰ ਲੀਡਰ ਨਾਲ ਲੜੇ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਹਦੇ ਵਿੱਚ ਡੱਲੇਵਾਲ ਸਾਹਿਬ ਨੂੰ ਨਾ ਤੁਸੀਂ ਕੋਸਿਓ ਤੇ ਨਾ ਹੀ ਲੀਡਰਾਂ ਨੂੰ ਕਹਿੰਦਾ ਇੱਕ ਦੂਜੇ ਵੱਲ ਉਂਗਲ ਚੁੱਕਿਓ, ਕਿਉਂਕਿ ਤੁਹਾਡੇ ਜੇ ਤੁਹਾਡੇ ਔਰ ਜੇ ਤੂੰ ਪਰ ਤੁਸੀਂ ਸਮਝਦੇ ਹੋ ਕਿ ਤੁਹਾਡੇ ਨਾਲ ਧੋਖਾ ਹੋਇਆ, ਮੇਰੀ ਗੱਲ ਚੈੱਕ ਕਰੋ ਇਹਦੇ, ਪਰ ਬੋਲੋ। ਜੇ ਤੁਸੀਂ ਹੁਣ ਵੀ ਨਾ ਬੋਲੇ ਫਿਰ ਲੋਕਾਂ ਨੇ ਜੋ ਕਹਿੰਦੇ ਆ ਉਹਨਾਂ ਨੇ ਕਹਿਣਾ ਨਹੀਂ ਜੋ ਕਹਿ ਰਹੇ ਆ ਉਹ, ਫਿਰ ਉਹਨਾਂ ਨੇ ਕਹਿਣਾ ਕਿ ਬਈ ਤੁਸੀਂ ਵੀ ਇਹਦੇ ਇਸ ਦਾ ਹਿੱਸਾ ਹੋ। ਤਾਂ ਮੈਂ ਹਰ ਇੱਕ ਨੂੰ ਕਹਿੰਦਾ ਕਿ ਜੇ ਮੇਰੀ ਜੇ ਇਹ ਗੱਲਾਂ ਸੱਚੀਆਂ ਵਾ ਤੇ ਪਲੀਜ਼ ਆਪਾਂ ਹੁਣ ਬੋਲੀਏ, ਇਸ ਦਾ ਜਵਾਬ ਦਈਏ, ਉਹ ਸਰਕਾਰ ਕੋਲ ਜਵਾਬ ਮੰਗੀਏ ਕਿ ਤੁਸੀਂ ਸਾਡੇ ਨਾਲ ਝੂਠ ਕਿਉਂ ਬੋਲਿਆ, ਤੁਸੀਂ ਆਹ ਝੂਠ ਬੋਲ ਕੇ ਆਹ ਕੁਝ ਕਿਉਂ ਕੀਤਾ। ਇਹ ਬਹੁਤ ਜ਼ਰੂਰੀ ਆ। ਔਰ ਪਰ ਇੰਨੀ ਗੱਲ ਜ਼ਰੂਰ ਆ, ਹੁਣ ਇੱਕ ਗੱਲ ਸਾਰਿਆਂ ਨੂੰ ਪਤਾ, ਕਿਉਂਕਿ ਜੇ ਵਾਕਈ ਉਸ ਦਿਨ ਸਾਡੇ ਕੋਲ ਉਸ ਦਿਨ ਸਾਡੇ ਨਾਲ ਧੋਖਾ ਹੋਇਆ ਤੇ ਇਸੇ ਲਈ ਹੋਇਆ ਕਿਉਂਕਿ ਉੱਥੇ ਸਾਡੇ ਲੀਡਰ ਘੱਟ ਸੀ, ਜਿਹੜੀਆਂ ਜਥੇਬੰਦੀਆਂ ਵਾ ਉਹਨਾਂ ਉਹ ਉਹ ਉੱਥੇ ਸਾਰੀਆਂ ਨਹੀਂ ਸੀ। ਔਰ ਜਾਂ ਮੈਨੂੰ ਮੈਂ ਮੈਂ ਇਹ ਕਹਿੰਦਾ ਵਾਂ ਕਿ ਸਾਨੂੰ ਆਪਣਾ ਦਾਇਰਾ ਵੱਡਾ ਕਰਨਾ ਪਊਗਾ। ਕੌਣ ਲੋਕ ਮੀਟਿੰਗਾਂ 'ਚ ਜਾਂਦੇ ਆ, ਕਿੰਨੇ ਲੋਕ ਮੀਟਿੰਗਾਂ 'ਚ ਜਾਂਦੇ ਆ, ਉਹਦਾ ਦਾਇਰਾ ਵੱਡਾ ਕਰਨਾ ਪਊਗਾ ਕਿ ਸਾਡੇ ਨਾਲ ਇਹੋ ਜਿਹਾ ਦੁਬਾਰਾ ਧੋਖਾ ਨਾ ਹੋਵੇ। ਇਸੇ ਲਈ ਮੈਨੂੰ ਯਾਦ ਹੈ ਜੋ ਦਿੱਲੀ 'ਚ ਆਪਾਂ ਸੰਯੁਕਤ ਕਿਸਾਨ ਮੋਰਚਾ ਸੀ, ਕਿੰਨੇ ਲੀਡਰ ਮੀਟਿੰਗਾਂ 'ਚ ਜਾਂਦੇ ਸੀ, ਉਹ ਇਸੇ ਲਈ ਜਾਂਦੇ ਸੀ ਕਿ ਬਈ ਜੇ ਕੋਈ ਉਹ ਖੱਬੀ ਵਾਲੀ ਗੱਲ ਕਰੇ, ਸੱਜੇ ਵਾਲੀ ਗੱਲ ਕਰੇ, ਪੁੱਠੀ ਗੱਲ ਕਰੇ, ਕੋਈ ਨਾ ਕੋਈ ਲੀਡਰ ਉਹ ਗੱਲ ਫੜ ਲੈਂਦਾ ਸੀ। ਜਦੋਂ ਕਮਰੇ 'ਚ ਇਸ ਇਹ ਸਿੱਖੀ 'ਚ ਵੀ ਆ ਪੰਜ ਪਿਆਰੇ ਕਿਉਂ ਆ, ਉਹ ਇਸੇ ਲਈ ਆ ਕਿ ਜੇ ਕੋਈ ਸਾਡਾ ਅਸੀਂ ਡਿਸੀਜਨ ਮੇਕ ਕਰਨਾ, ਜਦੋਂ ਇੱਕ ਬੰਦਾ ਮੇਕ ਕਰੂਗਾ ਤੇ ਉਹ ਗਲਤੀ ਕਰ ਸਕਦਾ, ਜਦੋਂ ਉਹ ਆਪਣਾ ਇੱਕ ਗਰੁੱਪ ਕਰਦਾ ਉਦੋਂ ਆਪਾਂ ਗਲਤੀ ਨਹੀਂ ਕਰ ਸਕਦੇ। ਸੋ ਮੈਂ ਕਿਸਾਨਾਂ ਨੂੰ ਕਹਿੰਦਾ ਕਿ ਹੁਣ ਆਪਾਂ ਨੂੰ ਬਹੁਤ ਮਿਹਨਤ ਕਰਨੀ ਪੈਣੀ ਆ, ਪਰ ਪਹਿਲੀ ਪਹਿਲੀ ਗੱਲ ਡੱਲੇਵਾਲ ਸਾਹਿਬ ਦੀ ਜਾਨ ਬਚਾਈਏ, ਦੂਜੀ ਗੱਲ ਜੋ ਕੁਝ ਆ ਸਰਕਾਰ ਨੇ ਕੀਤਾ, ਇਹ ਜਿਹੜਾ ਧੋਖਾ ਕੀਤਾ, ਇਹ ਲੋਕਾਂ ਤੱਕ ਲੈ ਕੇ ਜਾਈਏ, ਇਹਦੇ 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 ਬਾਰੇ ਬੋਲੀਏ, ਸਰਕਾਰ ਤੋਂ ਸਰਕਾਰ ਨੂੰ ਸਵਾਲ ਕਰੀਏ ਕਿ ਤੁਸੀਂ ਇਹ ਇਹ ਕੁਝ ਕਿਸਾਨਾਂ ਨਾਲ ਕਿਉਂ ਕੀਤਾ।
ਤੁਹਾਡਾ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ।
Waheguru.